ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸੁਖਮਨੀ ਸਾਹਿਬ ਜੀ ਦੀ ਪੰਜਵੀਂ ਅਸ਼ਟਪਦੀ ਦੀ ਵਿਚਾਰ ਕਰਾਂਗੇ। ਵਾਹਿਗੁਰੂ ਸਾਹਿਬ ਜੀ ਮਿਹਰ ਕਰਨ ਸਭਨਾਂ ਤੇ। ਸ਼ਲੋਕ। ਦੇਨਹਾਰ ਪ੍ਰਭ ਛੋੜ ਕੇ ਲਾਗੇ ਆਣ ਸੁਆਏ, ਨਾਨਕ ਕਹੋ ਨਾ ਸੀਜਈ ਬਿਨ ਨਾਵੇਂ ਪਤ ਜਾਏ। ਦੇਨਹਾਰ ਪ੍ਰਭ ਛੋੜ ਕੇ ਲਾਗੇ ਆਣ ਸੁਆਏ। ਸਾਰੀਆਂ ਦਾਤਾਂ ਦੇਣ ਵਾਲੇ ਪ੍ਰਭੂ ਨੂੰ ਛੱਡ ਕੇ ਜੀਵ ਹੋਰ ਸਵਾਦ ਵਿੱਚ ਲੱਗੇ ਰਹਿੰਦੇ ਹਨ। ਨਾਨਕ ਕਹੂ ਨਾ ਸੀਜੀਏ ਬਿਨ ਨਾਵੇਂ ਪਤ ਜਾਏ। ਗੁਰੂ ਅਰਜਨ ਦੇਵ ਸਾਹਿਬ ਜੀ ਕੀ ਕਹਿ ਰਹੇ ਨੇ? ਪਰ ਹੇ ਨਾਨਕ, ਇਹੋ ਜਿਹੇ ਕਦੇ ਕੋਈ ਮਨੁੱਖ ਜੀਵਨ ਯਾਤਰਾ ਵਿੱਚ ਕਾਮਯਾਬ ਨਹੀਂ ਹੁੰਦਾ, ਕਿਉਂਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਇੱਜ਼ਤ ਨਹੀਂ ਮਿਲਦੀ, ਨਹੀਂ ਰਹਿੰਦੀ। ਅਸ਼ਟਪਦੀ। ਦਸ ਵਸਤੂ ਲੈ ਪਾਛੇ ਪਾਏ। ਮਨੁੱਖ ਪ੍ਰਭੂ ਤੋਂ ਦਸ ਚੀਜ਼ਾਂ ਲੈ ਕੇ ਸਾਂਭ ਲੈਂਦਾ ਹੈ। ਏਕ ਬਸਤ ਕਾਰਨ ਵੀ ਖੋਟ ਗਵਾਵੇ। ਪਰ ਇੱਕ ਚੀਜ਼ ਦੀ ਖਾਤਰ ਆਪਣਾ ਇਤਬਾਰ ਗਵਾ ਲੈਂਦਾ ਹੈ, ਕਿਉਂਕਿ ਮਿਲੀਆਂ ਚੀਜ਼ਾਂ ਦੇ ਬਦਲੇ ਸ਼ੁਕਰੀਆ ਤਾਂ ਨਹੀਂ ਕਰਦਾ, ਜਿਹੜੀ ਨਹੀਂ ਮਿਲੀ ਉਸ ਦਾ ਗਿਲਾ ਕਰਦਾ ਰਹਿੰਦਾ ਹੈ। ਏਕ ਵੀ ਨਾ ਦੇ ਦਸ ਵੀ ਹਿਰ ਲੇ। ਕਹਿੰਦਾ ਜੇ ਪ੍ਰਭੂ ਇੱਕ ਚੀਜ਼ ਵੀ ਨਾ ਦੇਵੇ ਤੇ ਦਸ ਦਿੱਤੀਆਂ ਹੋਈਆਂ ਵੀ ਖੋਹ ਲਏ, ਤਾਂ ਤੋ ਮੂੜਾ ਕਹੋ ਕਿਆ ਕਰੇ। ਤਾਂ ਦੱਸੋ ਇਹ ਮੂਰਖ ਜੀਵ ਕੀ ਕਰ ਸਕਦਾ ਹੈ? ਜਿਸ ਠਾਕੁਰ ਸਿਉ ਨਹੀਂ ਚਾਰਾ ਨਾਹੀ ਚਾਰਾ। ਜਿਸ ਮਾਲਕ ਦੇ ਨਾਲ ਪੇਸ਼ ਨਹੀਂ ਜਾ ਸਕਦੀ, ਤਾਂ ਕੋ ਕੀਜੈ ਸਦ ਨਮਸਕਾਰਾ। ਤਾਂ ਉਸ ਦੇ ਅੱਗੇ ਸਦਾ ਹੀ ਸਿਰ ਨਿਵਾਉਣਾ ਹੀ ਚਾਹੀਦਾ ਹੈ। ਜਾ ਕੈ ਮਨ ਲਾਗਾ ਪ੍ਰਭ ਮੀਠਾ। ਕਿਉਂਕਿ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦਾ ਪਿਆਰ ਲੱਗਦਾ ਹੈ, ਸਰਬ ਸੁਖ ਤਾਹੂ ਮਨ ਬੂਠਾ। ਸਾਰੇ ਸੁੱਖ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ। ਜਿਸ ਜਨ ਆਪਣਾ ਹੁਕਮ ਮਨਾਇਆ। ਜਿਸ ਮਨੁੱਖ ਨੇ ਪ੍ਰਭੂ ਨੇ ਆਪਣਾ ਹੁਕਮ ਮਨਾਇਆ ਹੈ, ਸਰਬ ਥੋਕ ਨਾਨਕ ਤਿਨ ਪਾਇਆ। ਹੇ ਨਾਨਕ, ਦੁਨੀਆ ਦੇ ਸਾਰੇ ਪਦਾਰਥ ਮਾਨੋ ਉਸ ਨੇ ਲੱਭ ਲਏ ਹਨ। ਅਗਣਤ ਸਾਹ ਆਪਣੀ ਦੇ ਰਾਸ। ਪ੍ਰਭੂ ਸ਼ਾਹ ਅਣਗਿਣਤ ਪਦਾਰਥਾਂ ਦੀ ਪੂੰਜੀ ਜੀਵ ਵਣਜਾਰੇ ਨੂੰ ਦਿੰਦਾ ਹੈ।
ਖਾਤ ਪੀਤ ਵਰਤੇ ਅਨੰਦ ਉਲਾਸ। ਕਹਿੰਦਾ ਜੀਵ ਖਾਂਦਾ ਪੀਂਦਾ ਚਾਉ ਤੇ ਖੁਸ਼ੀ ਨਾਲ ਇਹਨਾਂ ਪਦਾਰਥਾਂ ਨੂੰ ਵਰਤਦਾ ਹੈ। ਆਪਣੀ ਅਮਾਨਤ ਕੁਛ ਬਾਹਰ ਸਾਹ ਲੇ। ਜੇ ਸ਼ਾਹ ਆਪਣੀ ਕੋਈ ਅਮਾਨਤ ਮੋੜ ਲਏ, ਅਗਿਆਨੀ ਮਨ ਮੈਂ ਰੋਸ ਕਰੇ, ਤਾਂ ਇਹ ਅਗਿਆਨੀ ਮੂਰਖ ਮਨ ਵਿੱਚ ਰੋਸ ਕਰਦਾ ਹੈ। ਆਪਣੀ ਪ੍ਰਤੀਤ ਆਪ ਹੀ ਖੋਵੈ। ਇਸ ਤਰ੍ਹਾਂ ਆਪਣਾ ਇਤਬਾਰ ਆਪ ਹੀ ਗਵਾ ਲੈਂਦਾ ਹੈ। ਬਹੁਰ ਇਸ ਉਸਕਾ ਵਿਸ਼ਵਾਸ ਨਾ ਹੋਵੇ, ਤੇ ਮੁੜ ਇਸ ਦਾ ਜਿਹੜਾ ਵਿਸਾਹ ਨਹੀਂ ਕੀਤਾ ਜਾਂਦਾ। ਜਿਸ ਕੀ ਬਸਤ ਤਿਸ ਆਗੇ ਰਾਖੈ। ਜੇ ਜਿਸ ਪ੍ਰਭੂ ਦੀ ਬਖਸ਼ੀ ਹੋਈ ਚੀਜ਼ ਹੈ, ਉਸ ਦੇ ਅੱਗੇ ਆਪ ਖੁਸ਼ੀ ਨਾਲ ਰੱਖ ਦੇ। ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਪ੍ਰਭੂ ਦਾ ਹੁਕਮ ਕੋਈ ਚੀਜ਼ ਖੁੱਸਣ ਵੇਲੇ ਸਿਰ ਮੱਥੇ ਤੇ ਮੰਨ ਲੈ। ਉਸ ਤੇ ਚੌਗਣ ਕਰੇ ਨਿਹਾਲ, ਤਾਂ ਪ੍ਰਭੂ ਉਸ ਨੂੰ ਅੱਗੇ ਤੋਂ ਚੌਗੁਣਾ ਨਿਹਾਲ ਕਰਦਾ ਹੈ, ਚਾਰ ਗੁਣਾ ਹੋਰ ਦੇ ਦਿੰਦਾ ਹੈ। ਨਾਨਕ ਸਾਹਿਬ ਸਦਾ ਦਿਆਲ। ਕਹਿੰਦਾ ਹੇ ਨਾਨਕ, ਮਾਲਕ ਸਦਾ ਮਿਹਰ ਕਰਨ ਵਾਲਾ ਹੈ। ਅਨੇਕ ਭਾਂਤ ਮਾਇਆ ਤੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਕਹਿੰਦਾ ਮਾਇਆ ਦੇ ਪਿਆਰ ਅਨੇਕ ਕਿਸਮਾਂ ਦੇ ਹਨ, ਭਾਵ ਮਾਇਆ ਨੇ ਅਨੇਕਾਂ ਸੋਹਣੇ ਰੂਪ ਮਨੁੱਖ ਦੇ ਮਨ ਨੂੰ ਮੋਹਦੇ ਹਨ, ਪਰ ਇਹ ਸਾਰੇ ਅੰਤ ਨੂੰ ਨਾਸ਼ ਹੋ ਜਾਣ ਵਾਲੇ ਸਮਝੋ। ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਕਹਿੰਦਾ ਜੇ ਕੋਈ ਮਨੁੱਖ ਰੁੱਖ ਦੀ ਛਾਂ ਨਾਲ ਪਿਆਰ ਪਾ ਬੈਠੇ, ਉਹ ਬਿਨਸੈ ਉਹ ਬਿਨਸੈ ਉਹ ਮਨ ਪਛਤਾਵੈ। ਸਿੱਟਾ ਕੀ ਨਿਕਲੇਗਾ? ਉਹ ਛਾਂ ਨਾਸ ਹੋ ਜਾਂਦੀ ਹੈ ਤੇ ਉਹ ਮਨੁੱਖ ਮਨ ਵਿੱਚ ਪਛਤਾਉਂਦਾ ਹੈ। ਜੋ ਦੀਸੈ ਸੋ ਚਾਲਣਹਾਰ। ਕਹਿੰਦਾ ਇਹ ਸਾਰਾ ਜਗਤ ਜੋ ਦਿਸ ਰਿਹਾ ਹੈ, ਇਹ ਨਾਸ਼ਵੰਤ ਹੈ, ਨਾਸ਼ਵਾਨ ਹੈ, ਇਸ ਨੇ ਖਤਮ ਹੋ ਜਾਣਾ ਹੈ। ਲਪਟ ਰਿਓ ਤੈ ਅੰਧ ਅੰਧਾਰ। ਕਹਿੰਦਾ ਇਹ ਜਗਤ, ਇਹ ਨਾਲ ਇਹ ਅੰਨ੍ਹਾ ਅੰਨ੍ਹਿਆਂ ਅੰਨ੍ਹਿਆਂ ਦਾ ਅੰਨ੍ਹਾ ਜੀਵ ਜੱਫੀ ਪਾਈ ਬੈਠਾ ਹੈ। ਬਟਾਊ ਸੋ ਜੋ ਲਾਵੇ ਨੇ। ਜੋ ਵੀ ਮਨੁੱਖ ਕਿਸੇ ਰਾਹੀ ਨਾਲ ਪਿਆਰ ਪਾ ਲੈਂਦਾ ਹੈ, ਵੀ ਤੁਰਦੇ ਫਿਰਦੇ ਰਾਹੀ ਨਾਲ ਪਿਆਰ ਪਾ ਲੈਂਦਾ, ਬਟਾਊ ਮਾਇਨਾ ਹੁੰਦਾ ਰਾਹੀ। ਤਾਂ ਕੋ ਹਾਥ ਨਾ ਆਵੈ ਕੇ, ਅੰਤ ਨੂੰ ਉਸ ਦੇ ਹੱਥ ਪੱਲੇ ਕੁਛ ਨਹੀਂ ਪੈਂਦਾ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ। ਹੇ ਮਨ, ਪ੍ਰਭੂ ਦੇ ਨਾਮ ਦੇ ਦਾ ਪਿਆਰ ਹੀ ਸੁੱਖ ਦੇਣ ਵਾਲਾ ਹੈ। ਕਰ ਕਿਰਪਾ ਨਾਨਕ ਆਪ ਲੈ ਲਾਈ।
ਪਰ ਹੇ ਨਾਨਕ, ਇਹ ਪਿਆਰ ਉਸ ਮਨੁੱਖ ਨੂੰ ਨਸੀਬ ਹੁੰਦਾ ਹੈ ਜਿਸ ਨੂੰ ਪ੍ਰਭੂ ਮਿਹਰ ਕਰਕੇ ਆਪ ਲਾਉਂਦਾ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ। ਜਦੋਂ ਇਹ ਸਰੀਰ, ਤਨ ਤੇ ਸਾਰਾ ਪਰਿਵਾਰ ਨਾਸਵਾਨ ਹੈ। ਮਿਥਿਆ ਹਉਮੈ ਮਮਤਾ ਮਾਇਆ, ਤਾਂ ਮਾਇਆ ਦੀ ਮਾਲਕੀ ਤੇ ਹਉਮੈ, ਭਾਵ ਧਨ ਤੇ ਪਰਿਵਾਰ ਦੇ ਕਾਰਨ ਵੱਡਾਪਨ, ਇਹਨਾਂ ਉੱਤੇ ਮਾਣ ਵੀ ਝੂਠਾ ਹੈ। ਮਿਥਿਆ ਰਾਜ ਜੋਬਨ ਧਨ ਮਾਲ। ਰਾਜ, ਜਵਾਨੀ ਤੇ ਧਨ ਮਾਲ ਸਭ ਨਾਸ਼ਵਾਨ ਹਨ। ਮਿਥਿਆ ਕਾਮ ਕ੍ਰੋਧ ਵਿਕਰਾਲ। ਇਸ ਵਾਸਤੇ ਇਹਨਾਂ ਦੇ ਕਾਰਨ ਕਾਮ ਦੀ ਲਹਿਰ ਤੇ ਭਿਆਨਕ ਕ੍ਰੋਧ, ਇਹ ਵੀ ਵਿਅਰਥ ਹਨ। ਮਿਥਿਆ ਰਥ ਹਸਤੀ ਹਵਸ ਬਸਤਾ ਬਸਰਤਾ। ਰਥ, ਹਾਥੀ, ਘੋੜੇ, ਸੁੰਦਰ ਕੱਪੜੇ, ਬਸਤਰਾ ਜਿਹੜੇ ਹੁੰਦੇ ਕੱਪੜੇ, ਸਦਾ ਸਾਦੇ ਰਹਿਣ ਵਾਲੇ ਨਹੀਂ ਹਨ। ਮਤਲਬ ਕਿ ਸਦਾ ਕਾਇਮ ਰਹਿਣ ਵਾਲੇ ਨਹੀਂ ਜਿਹੜੇ ਕੱਪੜੇ ਹੈ, ਰਥ, ਹਾਥੀ, ਘੋੜੇ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਇਹ ਸਾਰੀ ਮਾਇਆ ਨੂੰ ਪਿਆਰ ਨਾਲ ਵੇਖ ਕੇ ਜੀਵ ਹੱਸਦਾ ਹੈ, ਪਰ ਇਹ ਹਾਸਾ ਤੇ ਮਾਣ ਵੀ ਵਿਅਰਥ ਹੈ। ਮਿਥਿਆ ਧਰੋਹ ਮੋਹ ਅਭਿਮਾਨ। ਦਗਾ, ਮੋਹ ਤੇ ਹੰਕਾਰ, ਇਹ ਸਾਰੇ ਹੀ ਮਨ ਦੇ ਵਿਅਰਥ ਤਰੰਗਾਂ ਹਨ। ਮਿਥਿਆ ਆਪਸ ਉਪਰ ਕਰਤ ਗੁਮਾਨ। ਆਪਣੇ ਉੱਤੇ ਮਾਣ ਕਰਨਾ ਵੀ ਝੂਠਾ ਨਸ਼ਾ ਹੈ। ਅਸਥਿਰ ਭਗਤ ਸਾਧ ਕੀ ਸਰਨ। ਸਦਾ ਕਾਇਮ ਰਹਿਣ ਵਾਲੀ ਪ੍ਰਭੂ ਦੀ ਭਗਤੀ ਹੀ ਹੈ ਜੋ ਗੁਰੂ ਦੀ ਸ਼ਰਨ ਪੈ ਕੇ ਕੀਤੀ ਜਾਏ। ਨਾਨਕ ਜਪ ਜਪ ਜੀਵੇ ਹਰਿ ਕੈ ਚਰਨ। ਹੇ ਨਾਨਕ, ਪ੍ਰਭੂ ਦੇ ਚਰਨ ਹੀ ਸਦਾ ਜਪ ਕੇ ਮਨੁੱਖ ਅਸਲੀ ਜੀਵਨ ਜਿਉਂਦਾ ਹੈ। ਮਿਥਿਆ ਸਰਵਣ ਪਰ ਨਿੰਦਾ ਸੁਣੈ। ਕਹਿੰਦਾ ਮਨੁੱਖ ਦੇ ਕੰਨ ਵਿਅਰਥ ਹਨ ਜੇ ਉਹ ਪਰਾਈ ਬਖੀਲੀ ਨਿੰਦਿਆ ਸੁਣਦੇ ਹਨ। ਮਿਥਿਆ ਹਸਤ ਪਰ ਦਰਬ ਕੋ ਹਿਰੈ। ਕਹਿੰਦਾ ਹੱਥ ਵੀ ਵਿਅਰਥ ਹਨ ਜੇ ਇਹ ਪਰਾਇਆ ਧਨ ਚੁਰਾਉਣ ਦੇ ਯਤਨ ਕਰਦੇ ਹਨ ਤਾਂ। ਮਿਥਿਆ ਨੇਤਰ ਪੇਖਤ ਪਰ ਰਿਪਾਦ ਤ੍ਰੈ ਰੂਪਾਦ। ਕਹਿੰਦਾ ਇਹ ਅੱਖਾਂ ਵੀ ਵਿਅਰਥ ਹਨ ਜੋ ਇਹ ਪਰਾਈ ਜਨਾਨੀ ਰੂਪ ਤੱਕਦੀਆਂ ਹਨ।
ਮਿਥਿਆ ਰਸਨਾ ਭੋਜਨ ਅੰਨ ਸਵਾਦ, ਰਸਨਾ ਮਨਾ ਜੀਭ, ਜੀਭ ਵੀ ਵਿਅਰਥ ਹੈ ਜੇ ਇਹ ਖਾਣ ਦੇ ਹੋਰ ਹੋਰ ਸਵਾਦਾਂ 'ਚ ਲੱਗੀ ਰਹਿੰਦੀ ਹੈ ਤਾਂ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ। ਪੈਰ, ਚਰਨ ਹੁੰਦਾ ਪੈਰ, ਪੈਰ ਵੀ ਵਿਅਰਥ ਹਨ ਜੇ ਪਰਾਇਆ ਨੁਕਸਾਨ ਵਾਸਤੇ ਦੌੜ ਭੱਜ ਕਰਦੇ ਹਨ ਤਾਂ। ਮਿਥਿਆ ਮਨ ਪਰ ਲੋਭ ਲੁਭਾਏ। ਇਹ ਮਨ ਜਿਹੜਾ, ਇਹ ਮਨ ਵੀ ਵਿਅਰਥ ਹੈ ਜੇ ਤੂੰ ਪਰਾਏ ਧਨ ਦਾ ਲੋਭ ਕਰ ਰਿਹਾ ਹੈ ਤਾਂ। ਮਿਥਿਆ ਤਨ ਨਹੀਂ ਪਰਉਪਕਾਰਾ। ਕਹਿੰਦਾ ਉਹ ਸਰੀਰ ਵਿਅਰਥ ਹਨ, ਤਨ ਜਿਹੜਾ ਸਰੀਰ ਆਪਣਾ, ਜੋ ਦੂਜਿਆਂ ਨਾਲ ਭਲਾਈ ਨਹੀਂ ਕਰਦੇ। ਇਹ ਤਨ ਵਿਅਰਥ ਹੈ ਜੇ ਦੂਜਿਆਂ ਨਾਲ ਭਲਾਈ ਨਹੀਂ ਨਾ ਕਰਦੇ ਆਪਾਂ। ਮਿਥਿਆ ਬਾਸ ਲੇਤ ਵਿਕਾਰਾ। ਨੱਕ, ਨੱਕ ਵੀ ਵਿਅਰਥ ਹੈ ਜੋ ਵਿਕਾਰਾਂ ਦੀ ਵਾਸਨਾ ਲੈ ਰਿਹਾ ਹੈ। ਬਿਨ ਬੂਝੇ ਮਿਥਿਆ ਸਭ ਭਏ। ਆਪੋ ਆਪਣੀ ਹੋਂਦ ਦਾ ਮਨੋਰਥ ਸਮਝਣ ਤੋਂ ਬਿਨਾਂ ਸਾਰੇ ਅੰਗ ਵਿਅਰਥ ਹਨ, ਬੇਕਾਰ ਹਨ। ਸਫਲ ਦੇਹ ਨਾਨਕ ਹਰ ਹਰ ਲੇ। ਕਹਿੰਦਾ ਹੇ ਨਾਨਕ, ਉਹ ਸਰੀਰ ਸਫਲ ਹੈ ਜੋ ਪ੍ਰਭੂ ਦਾ ਨਾਮ ਜਪਦਾ ਰਹਿੰਦਾ ਹੈ। ਬਿਰਥੀ ਸਾਕਤ ਕੀ ਆਰਜਾ। ਰੱਬ ਨਾਲ ਟੁੱਟੇ ਹੋਏ ਮਨੁੱਖ ਦੀ ਉਮਰ ਵਿਅਰਥ ਜਾਂਦੀ ਹੈ। ਸਾਚ ਬਿਨਾ ਕੈ ਹੋਵਤ ਸੂਚਾ। ਕਹਿੰਦਾ ਸੱਚ, ਕਿਉਂਕਿ ਸੱਚੇ ਪ੍ਰਭੂ ਦੇ ਨਾਮ ਤੋਂ ਬਿਨਾਂ ਉਹ ਕਿਵੇਂ ਸੁੱਚਾ ਹੋ ਸਕਦਾ ਹੈ? ਬਿਨ ਬਿਰਥਾ ਨਾਮ ਬਿਨਾ ਤਨ ਅੰਧ। ਨਾਮ ਤੋਂ ਬਿਨਾਂ ਅੰਨ੍ਹੇ ਸਾਕਤ ਦਾ ਸਰੀਰ ਹੀ ਕਿਸੇ ਕੰਮ ਦਾ ਨਹੀਂ ਹੈ। ਮੁਖ ਆਵਤ ਤਾਂ ਕੇ ਦੁਰਗੰਧ। ਕਿਉਂਕਿ ਉਸ ਦੇ ਮੂੰਹ ਵਿੱਚੋਂ ਨਿੰਦਾ ਆਦਿ ਬਦਬੂ ਆਉਂਦੀ ਹੈ, ਨਿੰਦਿਆ ਜਿਹੜੀ ਕਰੀ ਆਪਾਂ ਕਿਸੇ ਦੀ। ਬਿਨ ਸਿਮਰਨ ਦਿਨ ਰੈਨ ਬਿਰਥੇ ਬਹਾਏ। ਜਿਵੇਂ ਵਰਖਾ ਤੋਂ ਬਿਨਾਂ ਪੈਲੀ ਨਿਸਫਲ ਜਾਂਦੀ ਹੈ, ਕਿਸੇ ਕੰਮ ਦੀ ਨਹੀਂ। ਮੇਘ ਬਿਨਾਂ ਜਿਉ ਖੇਤੀ ਜਾਏ, ਤਿਵੇਂ ਸਿਮਰਨ ਤੋਂ ਬਿਨਾਂ ਇਹ ਸਰੀਰ ਦਿਨ ਰਾਤ ਅਫਲ ਚੱਲ ਰਿਹਾ, ਬੇਕਾਰ ਚੱਲ ਰਿਹਾ, ਕਿਸੇ ਕੰਮ ਦਾ ਨਹੀਂ ਬਿਨਾਂ ਸਿਮਰਨ ਤੋਂ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਦਾ ਪ੍ਰਭੂ ਦੇ ਭਜਨ ਤੋਂ ਸੱਖਣਾ ਰਹਿਣ ਕਰਕੇ ਮਨੁੱਖ ਦੇ ਸਾਰੇ ਹੀ ਕੰਮ ਕਿਸੇ ਅਰਥ ਨਹੀਂ ਹਨ। ਜਿਉ ਕਿਰਪਨ ਕੇ ਨਿਰਾਰਥ ਦਾਮ। ਕਿਉਂਕਿ ਇਹ ਕੰਮ ਇਸ ਦਾ ਆਪਣਾ ਕੁਝ ਨਹੀਂ ਸਵਾਰਦੇ, ਜਿਵੇਂ ਕੰਜੂਸ ਦਾ ਧਨ ਉਸ ਦੇ ਆਪਣੇ ਕਿਸੇ ਕੰਮ ਨਹੀਂ ਆਉਂਦਾ। ਧੰਨ ਧੰਨ ਤੇ ਜਨ ਜੇ ਘਟ ਬਸਿਓ ਹਰ ਨਾਉ। ਕਹਿੰਦਾ ਉਹ ਮਨੁੱਖ ਮੁਬਾਰਕ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ। ਨਾਨਕ ਤਾਂ ਕੇ ਬਲ ਬਲ ਜਾਉ। ਹੇ ਨਾਨਕ, ਆਖ ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਂਦਾ ਹਾਂ।
ਅਵਰ ਰਹਿਤ ਅਵਰ ਕੁਛ ਅਵਰ ਕਮਾਵਤ। ਧਰਮ ਦੇ ਬਾਹਰਲੇ ਧਾਰੇ ਹੋਏ ਚਿੰਨ੍ਹ ਹੋਰ ਹਨ ਤੇ ਅਮਲੀ ਜ਼ਿੰਦਗੀ ਕੁਝ ਹੋਰ ਹੈ। ਬਾਹਰੋਂ ਕੀ ਲੱਗਦਾ? ਸਾਧ, ਅੰਦਰੋਂ ਕੀ ਹੈ? ਖੋਟਾ, ਮਤਲਬ ਖੋਟ ਮਨ ਵਿੱਚ, ਤੇ ਬਾਹਰੋਂ ਭੇਖ ਜਿਹੜਾ ਉਹ ਸਾਧਾਂ ਵਾਲਾ ਬਣਾਇਆ। ਅਵਰ ਰਹਿਤ ਅਵਰ ਕੁਛ ਅਵਰ ਕਮਾਵਤ, ਇਹਦਾ ਮਤਲਬ ਇਹ ਹੈ, ਧਰਮ ਦੇ ਬਾਹਰਲੇ ਧਾਰੇ ਹੋਏ ਚਿੰਨ੍ਹ ਜਿਹੜੇ ਨੇ ਉਹ ਹੋਰ ਹਨ, ਅਮਲੀ ਜ਼ਿੰਦਗੀ ਕੁਝ ਹੋਰ ਹੈ। ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਮਨ ਵਿੱਚ ਤਾਂ ਪ੍ਰਭੂ ਨਾਲ ਪਿਆਰ ਨਹੀਂ, ਮੂੰਹ ਦੀਆਂ ਗੱਲਾਂ ਨਾਲ ਘਰ ਪੂਰਾ ਕਰਦਾ ਹੈ। ਜਾਣਨਹਾਰ ਪ੍ਰਭੂ ਪ੍ਰਬੀਨ। ਪਰ ਦਿਲ ਦੀਆਂ ਜਾਣਨ ਵਾਲਾ ਪ੍ਰਭੂ ਸਿਆਣਾ ਹੈ। ਬਾਹਰ ਪੇਖ ਨਾ ਕਾਹੂ ਭੀਨ। ਉਹ ਕਦੇ ਕਿਸੇ ਦੇ ਬਾਹਰਲੇ ਭੇਖ ਨਾਲ ਪ੍ਰਸੰਨ ਨਹੀਂ ਹੋਇਆ। ਅਵਰ ਉਪਦੇਸੈ ਆਪ ਨਾ ਕਰੈ। ਜੋ ਮਨੁੱਖ ਹੋਰਾਂ ਨੂੰ ਮੱਤ ਦਿੰਦਾ ਹੈ ਪਰ ਆਪ ਨਹੀਂ ਕਮਾਉਂਦਾ। ਜਿਵੇਂ ਕਿ ਬਾਹਰ ਗਿਆਨ ਵੰਡਦੇ ਰਹਿਣਾ, ਆਪ ਅੰਦਰੋਂ ਖਾਲੀ। ਜਦੋਂ ਟਾਈਮ ਹੀ ਨਹੀਂ ਦੇਣਾ ਗੁਰੂ ਨੂੰ, ਵੰਡੀ ਜਾਣਾ ਗਿਆਨ, ਲੇਕਿਨ ਗੁਰੂ ਦੀ ਗੱਲ ਕਹਿਣੀ ਹੈ ਪਰ ਆਪ ਅਮਲ ਨਹੀਂ ਕਰਨਾ। ਕਹਿੰਦੇ ਨਾ, ਗੁਰੂ ਕੀ ਮੱਤ ਤੂੰ ਲੈ ਸਿਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਹਿੰਦੇ ਗੁਰੂ ਦੀ ਮੱਤ ਲੈ ਜੇ ਤੂੰ ਤਰਨਾ ਹੈ ਤਾਂ, ਭਵ ਸਾਗਰ ਨੂੰ ਪਾਰ ਲੰਘਣਾ ਹੈ ਤਾਂ। ਆਵਤ ਜਾਵਤ ਜੰਮੈ ਮਰੈ। ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜਿਸ ਕੈ ਅੰਤਰ ਬਸੇ ਨਿਰੰਕਾਰ। ਜਿਸ ਮਨੁੱਖ ਦੇ ਹਿਰਦੇ ਵਿੱਚ ਨਿਰੰਕਾਰ ਵਸਦਾ ਹੈ। ਤਿਸ ਕੀ ਸੀਖ ਤਰੇ ਸੰਸਾਰ। ਉਸ ਦੀ ਸਿੱਖਿਆ ਨਾਲ ਜਗਤ ਵਿਕਾਰਾਂ ਤੋਂ ਬਚਦਾ ਹੈ। ਜੋ ਤੁਮ ਪਾਣੈ ਤਿਨ ਪ੍ਰਭ ਜਾਤਾ। ਹੇ ਪ੍ਰਭੂ, ਜੋ ਭਗਤ ਤੈਨੂੰ ਪਿਆਰੇ ਲੱਗਦੇ ਹਨ, ਉਹਨਾਂ ਨੇ ਤੈਨੂੰ ਪਛਾਣਿਆ ਹੈ। ਨਾਨਕ ਉਨ ਜਨ ਚਰਨ ਪਰਾਤਾ। ਹੇ ਨਾਨਕ, ਆਖ ਮੈਂ ਉਹਨਾਂ ਭਗਤਾਂ ਦੇ ਚਰਨਾਂ ਦੇ ਚਰਨਾਂ ਤੇ ਪੈਂਦਾ ਹਾਂ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਹੇ ਜੋ ਜੋ ਬੇਨਤੀ ਮੈਂ ਕਰਦਾ ਹਾਂ, ਪ੍ਰਭੂ ਸਭ ਜਾਣਦਾ ਹੈ। ਆਪਣਾ ਕੀਆ ਆਪੈ ਮਾਣੈ। ਆਪਣੇ ਪੈਦਾ ਕੀਤੇ ਜੀਵਾਂ ਨੂੰ ਉਹ ਆਪ ਹੀ ਮਾਣ ਬਖਸ਼ਦਾ ਹੈ। ਆਪੈ ਆਪ ਆਪ ਕਰਤ ਨਿਬੇਰਾ। ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਪ੍ਰਭੂ ਆਪ ਹੀ ਨਿਖੇੜਾ ਕਰਦਾ ਹੈ। ਕਿਸੇ ਦੂਰ ਜਨਾਵਤ ਕਿਸੇ ਬੁਝਾਰਤ ਨੇਰਾ। ਭਾਵ ਕਿਸੇ ਨੂੰ ਇਹ ਬੁੱਧ ਬਖਸ਼ਦਾ ਹੈ ਪ੍ਰਭੂ, ਸਾਡੇ ਨੇੜੇ ਹੈ, ਕਿਸੇ ਨੂੰ ਜਾਣਦਾ ਹੈ ਕਿ ਪ੍ਰਭੂ ਕਿਸੇ ਦੂਰ ਹੈ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਹੀਲੇ ਤੇ ਚਤੁਰਾਈਆਂ ਤੋਂ ਪ੍ਰਭੂ ਪਰੇ ਹੈ, ਭਾਵ ਕਿਸੇ ਹੀਲੇ ਚਤੁਰਾਈ ਨਾਲ ਪ੍ਰਸੰਨ ਨਹੀਂ ਹੁੰਦਾ। ਸਭ ਕੁਛ ਜਾਣੈ ਆਤਮ ਕੀ ਰਹਿਤ, ਕਿਉਂਕਿ ਉਹ ਜੀਵ ਦੀ ਆਤਮ ਰਹਿਣੀ ਦੀ ਹਰੇਕ ਗੱਲ ਜਾਣਦਾ। ਜਿਸ ਭਾਵੈ ਤਿਸ ਲਏ ਲੜ ਲਾਏ, ਜੋ ਜੀਵ ਉਸ ਨੂੰ ਭਾਉਂਦਾ ਹੈ, ਉਸ ਨੂੰ ਆਪਣੇ ਲੜ ਲਾਉਂਦਾ ਹੈ। ਥਾਨ ਥਨੰਤਰ ਰਿਹਾ ਸਮਾਏ, ਪ੍ਰਭੂ ਹਰ ਥਾਂ ਮੌਜੂਦ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਉਹੀ ਮਨੁੱਖ ਅਸਲੀ ਸੇਵਕ ਬਣਦਾ ਹੈ ਜਿਸ ਉੱਤੇ ਪ੍ਰਭੂ ਮਿਹਰ ਕਰਦਾ ਹੈ। ਨਿਮਖ ਨਿਮਖ ਜਪ ਨਾਨਕ ਹਰੀ, ਹੇ ਨਾਨਕ, ਐਸਾ ਪ੍ਰਭੂ ਨੂੰ ਦਮ ਦੈ ਦਮ ਯਾਦ ਕਰ। ਇਹ ਗੁਰੂ ਅਰਜਨ ਪਾਤਸ਼ਾਹ ਜੀ ਸਮਝਾ ਰਹੇ ਨੇ ਸਾਨੂੰ ਮਨਮੁਖ ਜੀਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੋ ਗਈ ਆਪਣੀ ਪੰਜਵੀਂ ਅਸ਼ਟਪਦੀ ਕੰਪਲੀਟ, ਜੋ ਗੁਰੂ ਨੇ ਮੱਤ ਬਖਸ਼ੀ ਸੀ। ਜੇ ਕੋਈ ਗਲਤੀ ਹੋਈ ਤਾਂ ਗੁਰੂ ਬਖਸ਼ਣਯੋਗ ਹੈ, ਗੁਰੂ ਦੀ ਸੰਗਤ ਵੀ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।